ਅੱਗੇ ਇਹੋ ਬੇਨਤੀ ਹੈ। ਇਹ ਮੰਗਲਾਚਾਰ ਦਾ ਸ਼ਬਦ ਸਤਿਗੁਰਾਂ ਉਚਾਰਨ ਕੀਤਾ। ਹੁਣ ਚੇਤਰ ਦੇ ਮਹੀਨੇ ਦੁਆਰਾ ਸੰਗਤ ਨੂੰ ਉਪਦੇਸ਼ ਕਰਦੇ ਸਮਝਾਉਂਦੇ ਹਨ, ਜਿਸ ਤਰ੍ਹਾਂ ਚੇਤ ਮਹੀਨੇ ਵਿੱਚ ਬਸੰਤ ਰੁੱਤ ਦੇ ਆਇਆ ਹਰ ਇੱਕ ਜੜ ਜੰਗਮ ਆਦਿ ਬਨਸਪਤੀ ਖੇੜੇ ਵਿੱਚ ਆ ਜਾਂਦੀ, ਇਸੇ ਤਰ੍ਹਾਂ ਹੇ ਪੁਰਸ਼ਾ, ਜੇ ਤੂੰ ਪਰਮੇਸ਼ਰ ਨੂੰ ਅਰਾਧੇਂਗਾ ਤੈਨੂੰ ਵੀ ਖੁਸ਼ੀ ਦੀ ਪ੍ਰਾਪਤੀ ਹੋ ਜਾਵੇਗੀ। ਚਾਰੇ ਪਾਸੇ ਹੁਣ ਹਰਿਆਵਲ ਹੋ ਗਈ ਹੈ, ਤੂੰ ਵੀ ਪਰਮੇਸ਼ਰ ਦਾ ਸਿਮਰਨ ਕਰਨਾ ਕਰ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਚੇਤਰ ਮਹੀਨੇ ਦੁਆਰਾ ਮਹਾਰਾਜ ਜੀ ਸਮਝਾਉਂਦੇ ਕਿ ਵੇਦਾਂ ਦੁਆਰੇ ਜਾਣਨੇ ਯੋਗ ਪ੍ਰਭੂ ਨੂੰ ਆਰਾਧਨਾ ਕਰੀਏ, ਬੜਾ ਆਨੰਦ ਪ੍ਰਾਪਤ ਹੁੰਦਾ ਹੈ। ਤੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਸੰਤ ਜਨਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਪਿਆਰਿਆਂ ਭਗਤਾਂ ਦੇ ਨਾਲ, ਸਾਧੂਆਂ ਦੇ ਨਾਲ ਮਿਲ ਕੇ ਰਸਨਾ ਨਾਲ ਪ੍ਰਭੂ ਦਾ ਨਾਮ ਉਚਾਰਨ ਕਰਨਾ ਪਾਈਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸੰਤ ਜਨਾਂ ਦੇ ਨਾਲ ਮਿਲ ਕੇ ਰਸਨਾ ਨਾਲ ਪ੍ਰਭੂ ਦਾ ਨਾਮ ਚਰਨਾ ਉਚਾਰਨ ਕਰਨਾ ਪਾਈਦਾ। ਤੇ ਜਿਨ੍ਹਾਂ ਨੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ। ਸੰਤ ਜਨਾਂ ਨਾਲ ਮਿਲ ਕੇ ਸੰਤਾਂ ਦੇ ਉਪਦੇਸ਼ ਦੁਆਰਾ ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਪਾਇਆ, ਉਹਨਾਂ ਦਾ ਸੰਸਾਰ ਵਿੱਚ ਆਇਆ ਸਫਲ ਗਿਣਿਆ ਜਾਂਦਾ। ਇੱਕ ਖਣ ਤਿਸ ਵਿਣ ਜੀਵਨਾ ਬਿਰਥਾ ਜਨਮ ਜਣਾ। ਉਸ ਹਰੀ ਦੇ ਨਾਮ ਤੋਂ ਬਿਨਾ ਜਿਹੜਾ ਇੱਕ ਖਿਣ ਭਰ ਵੀ ਜਿਉਣਾ, ਉਸ ਮਨੁੱਖ ਦਾ ਜਨਮ ਵਿਅਰਥ ਜਾਣਨਾ ਕਰੋ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਜੋ ਪ੍ਰਭੂ ਜਲਾਂ ਵਿੱਚ, ਥਲਾਂ ਵਿੱਚ, ਆਕਾਸ਼ ਵਿੱਚ ਪੂਰਨ ਅਤੇ ਦਰਖਤਾਂ ਜੰਗਲਾਂ ਵਿੱਚ ਵੀ ਵਿਆਪਕ ਹੈ, ਜਰਰੇ ਜਰਰੇ ਦੇ ਵਿੱਚ ਉਹ ਪ੍ਰਭੂ ਜਿਹਨੂੰ ਚੇਤੇ ਨਹੀਂ ਆਉਂਦਾ, ਉਹਨੂੰ ਜਿਹੜਾ ਦੁੱਖ ਮਿਲਣਾ ਉਹ ਕਿੰਨਾ ਕੁ ਗਿਣਨ ਗਿਣਨਾ ਕਰੀਏ, ਅਰਥਾਤ ਉਹਨੂੰ ਬੇਅੰਤ ਦੁੱਖ ਪ੍ਰਾਪਤ ਹੁੰਦਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਉਸ ਪ੍ਰਭੂ ਨੂੰ ਸਿਮਰਿਆ, ਜਿਨ੍ਹਾਂ ਨੇ ਨਾਮ ਜਪ ਕੇ ਉਸ ਪ੍ਰਭੂ ਦੇ ਆਨੰਦ ਨੂੰ ਭੋਗਿਆ, ਉਹ ਉਹਨਾਂ ਦੇ ਭਾਗ ਮਣਾ ਮੁਨੀ ਸਮਝਣਾ ਕਰੋ, ਉਹਨਾਂ ਦੇ ਸ਼੍ਰੋਮਣੀ ਭਾਗ ਜਾਣਨਾ ਕਰੋ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਹਰ ਦਰਸ਼ਨ ਕਾ ਮਨ ਲੋਚਦਾ, ਨਾਨਕ ਪਿਆਸ ਮਣਾ। ਤੇ ਮਹਾਰਾਜ ਜੀ ਸਮਝਾਉਂਦੇ ਚੇਤਰ ਦੇ ਮਹੀਨੇ ਦੁਆਰਾ, ਚੇਤਾ ਹੀ ਤਾਂ ਚੇਤ ਸਾਹਿਬ ਸੱਚਾ ਸੋ ਧਣੀ, ਜਿਹਦੇ ਨਾਲ ਇਕਰਾਰ ਕਰਕੇ ਇਸ ਦੁਨੀਆ ਦੇ ਵਿੱਚ ਆਇਆ ਸੀ ਕਿ ਮਹਾਰਾਜ ਜੀ ਮੈਂ ਤੇਰਾ ਨਾਮ ਜਪਾਂਗਾ, ਮੈਨੂੰ ਇੱਕ ਵਾਰੀ ਮਨੁੱਖਾ ਜਨਮ ਮਿਲ ਜਾਵੇ। ਤੇ ਇਕਰਾਰ ਕਰਕੇ ਇਸ ਦੁਨੀਆ 'ਚ ਆਇਆ ਸੀ। ਹਰ ਪਰਮੇਸ਼ਰ ਦਾ ਨਾਮ ਲੈਣਾ ਤੂੰ ਭੁੱਲ ਗਿਆ। ਜੇ ਤੈਨੂੰ ਚੇਤਾ ਤਾਂ ਇਸ ਚੇਤਰ ਦੇ ਮਹੀਨੇ ਦੁਆਰਾ ਇਸ ਮਹੀਨੇ ਦੀ ਸ਼ੁਰੂਆਤ ਤੋਂ ਪਰਮੇਸ਼ਰ ਦੇ ਨਾਮ ਦਾ ਜਪਣਾ ਸ਼ੁਰੂ ਕਰ ਦੇ, ਤੇਰਾ ਜਨਮ ਸਫਲਾ ਹੋ ਜਾਏਗਾ। ਉਸ ਹਰੀ ਦੇ ਦਰਸ਼ਨਾਂ ਨੂੰ ਮੇਰਾ ਮਨ ਚਾਹੁੰਦਾ, ਕਿਉਂਕਿ ਉਹਦੇ ਦਰਸ਼ਨਾਂ ਦੀ ਪਿਆਸ ਮੇਰੇ ਮਨ ਵਿੱਚ ਮਣਾ ਮੂੰਹੀ ਲੱਗ ਰਹੀ ਹੈ। ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ। ਮਹਾਰਾਜ ਜੀ, ਮੇਰਾ ਮਨ ਚਾਹੁੰਦਾ ਮੈਂ ਤੇਰੇ ਦਰਸ਼ਨ ਕਰਾਂ, ਮੇਰੇ ਮਨ ਦੀ ਪਿਆਸ ਜਿਹੜੀ ਮਨਾਂ ਨੂੰ ਲੱਗ ਰਹੀ ਹੈ ਉਸ ਤੋਂ ਮੈਂ ਤ੍ਰਿਪਤ ਹੋ ਜਾਵਾਂ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੈ ਨਾ ਕੋਈ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਆਭਰਨੀ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਤੇ ਚੇਤਰ ਮਹੀਨੇ ਦੁਆਰਾ ਮਹਾਰਾਜ ਜੀ ਸਮਝਾਉਂਦੇ, ਉਸ ਪ੍ਰਭੂ ਨਾਲ ਜਿਹੜਾ ਮਿਲਾ ਦੇਵੇ, ਮੈਂ ਉਹਦੇ ਚਰਨਾਂ ਦੇ ਨਾਲ ਲੱਗਦਾ, ਜਿਹੜਾ ਮੈਨੂੰ ਉਸ ਪਰਮੇਸ਼ਰ ਦੇ ਨਾਲ ਮਿਲਣਾ ਕਰ ਦੇਵੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਹੇ ਪਰਮੇਸ਼ਰ, ਆਪ ਕਿਰਪਾ ਕਰੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ, ਅਸਾਂ ਤਾਂ ਉਹ ਪਰਮੇਸ਼ਰ ਦਾ ਸਿਮਰਨ ਸਵਾਸ ਸਵਾਸ ਕਰਕੇ ਇਹ ਮਰਤਬਾ ਪਾਉਣਾ ਕੀਤਾ, ਨਹੀਂ ਤਾਂ ਘਰ ਦੇ ਵਿੱਚ ਅਸੀਂ ਸਭ ਤੋਂ ਛੋਟੇ ਸੀ ਤੇ ਗੱਦੀ ਦਾ ਹੱਥ ਗੱਦੀ ਦਾ ਹੱਕ ਜਿਹੜਾ ਉਹ ਪ੍ਰਿਥੀ ਚੰਦ ਦਾ ਸੀ। ਪਰ ਜਿਹੜੀ ਇਹ ਧੁਰੋਂ ਬਾਣੀ ਆਈ ਹੈ, ਧੁਰ ਕੀ ਬਾਣੀ ਆਈ ਤੈਨ ਸਗਲੇ ਚਿੰਤ ਮਿਟਾਈ। ਇਹ ਤਾਂ ਧੁਰੋਂ ਜੋਤ ਆਈ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਇਹ ਮਰਤਬਾ ਮਿਲਣਾ ਕੀਤਾ। ਤੁਸੀਂ ਵੀ ਪਰਮੇਸ਼ਰ ਦਾ ਸਵਾਸ ਸਵਾਸ ਸਿਮਰਨ ਕਰਨਾ ਕਰੋ, ਤੁਹਾਡੇ ਵੀ ਹੋ ਜਾਣਗੇ। ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਆਓ ਪਰਮੇਸ਼ਰ ਅੱਗੇ ਬੇਨਤੀਆਂ ਕਰੀਏ। ਅੱਜ ਨਵਾਂ ਸਾਲ ਨਾਨਕ ਸ਼ਾਹੀ ਸੰਮਤ ਪੰਜ ਸੌ ਸਤਵੰਜਾ ਦੀ ਪ੍ਰਾਰੰਭਤਾ ਹੋਈ ਹੈ ਤੇ ਚੇਤਰ ਦੀ ਸੰਗਰਾਂਦ ਦਾ ਪੂਰਨਮਾਸ਼ੀ ਦਾ ਦਿਹਾੜਾ ਹੈ। ਮਹਾਰਾਜ ਜੀ ਅੱਗੇ ਬੇਨਤੀਆਂ ਕਰੀਏ, ਮਹਾਰਾਜ ਜੀ ਕਿਰਪਾ ਕਰੋ, ਸਾਨੂੰ ਵੀ ਨਾਮ ਦੀ ਦਾਤ ਬਖਸ਼ੋ। ਅੰਮ੍ਰਿਤ ਵੇਲੇ ਦਾ ਜਾਗਣਾ ਸਾਡੇ ਵੀ ਭਾਗਾਂ ਦੇ ਵਿੱਚ ਲਿਖ ਦਿਓ, ਅਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਤੇਰੇ ਨਾਮ ਨੂੰ ਜਪਣਾ ਕਰੀਏ, ਸਵਾਸ ਸਵਾਸ ਤੇਰੇ ਨਾਮ ਦਾ ਸਿਮਰਨ ਕਰੀਏ। ਜਦੋਂ ਅਸੀਂ ਗੁਰੂ ਅੱਗੇ ਆ ਕੇ ਬੇਨਤੀਆਂ ਕਰਾਂਗੇ, ਬਾਣੀ ਸਰਵਣ ਕਰਾਂਗੇ, ਮਨ ਦੇ ਵਿੱਚ ਧਾਰਨ ਕਰਾਂਗੇ, ਸਤਿਗੁਰ ਜੀ ਕਿਰਪਾ ਕਰਨਗੇ। ਇਹ ਸਾਰਾ ਸਾਲ, ਸਾਰਾ ਮਹੀਨਾ ਮਹਾਰਾਜ ਜੀ ਖੁਸ਼ੀਆਂ ਭਰਿਆ ਬਤੀਤ ਕਰਾਉਣਗੇ। ਆਓ ਮਹਾਰਾਜ ਜੀ ਅੱਗੇ ਬੇਨਤੀਆਂ ਕਰੀਏ, ਕਿਰਪਾ ਕਰ ਦਿਓ ਮਹਾਰਾਜ ਜੀ, ਸਾਡੇ ਵੀ ਜੀਵਨ ਨੂੰ ਸਫਲਾ ਕਰ ਦਿਓ। ਸਤਿਗੁਰ ਜੀ ਕਿਰਪਾ ਕਰ ਦੇਣਗੇ, ਸਾਡੇ ਵੀ ਕਰ ਦੇਣਗੇ। ਲੋਕ ਸੁਖੀਏ ਪਰ ਲੋਕ ਸੁਹੇਲੇ।